ਹਾਂਜੀ ਦਰਸ਼ਕ ਭਰਾਵੋ, ਭੈਣ ਤੇ ਭਰਾਵੋ, ਮੈਂ ਜੁਝਾਰ ਸਿੰਘ ਤੇ ਤੁਸੀਂ ਆਪਣੇ ਚੈਨਲ ਤੇ ApnaPunjab794 ਤੇ ਦੇਖ ਰਹੇ ਹੋ। ਅੱਜ ਮੈਂ ਪਹੁੰਚਿਆ ਹਾਂ ਪਿੰਡ ਟੌਹੜੇ, ਜੋ ਕਿ ਇਹ ਪਿੰਡ ਗੁਰਚਰਨ ਸਿੰਘ ਟੌਹੜਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਏ, ਜੋ ਕਿ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਹੋਏ ਨੇ ਗੁਰਚਰਨ ਸਿੰਘ ਟੌਹੜਾ। ਤੇ ਇੱਥੇ ਜਿਹੜੀ ਅੱਜ ਦੀ ਮੁੱਖ ਗੱਲ ਆ, ਉਹ ਕਰਦੇ ਆ। ਇੱਥੇ ਲੱਗ ਰਿਹਾ ਜੀ ਖੂਨਦਾਨ ਕੈਂਪ ਪਿੰਡ ਟੌਹੜੇ, 25 ਅਗਸਤ ਦਿਨ ਐਤਵਾਰ, ਵੈਲਫੇਅਰ ਕਲੱਬ। ਹਾਂਜੀ, 25 ਅਗਸਤ ਦਿਨ ਐਤਵਾਰ, ਵੈਲਫੇਅਰ ਕਲੱਬ ਪਿੰਡ ਟੌਹੜਾ ਤੀਸਰਾ ਖੂਨਦਾਨ ਕੈਂਪ ਹੋ ਰਿਹਾ ਜੀ ਇਹ 25 ਤਰੀਕ ਨੂੰ। ਤੇ ਜਿਹੜੇ ਵੀ ਭੈਣ ਭਰਾ ਆਪਣੇ ਦੇਖ ਰਹੇ ਨੇ ਚੈਨਲ ਤੇ ਵੀਡੀਓ, ਦੂਰ ਦੁਰਾਡੇ ਤੋਂ, ਨੇੜੇ ਤੋਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਤਾਂ ਜੋ ਕਿ ਜਿਹੜੇ ਵੀ ਖੂਨਦਾਨ ਕਰਦੇ ਨੇ ਭੈਣ ਭਰਾ, ਵੱਧ ਤੋਂ ਵੱਧ ਇੱਥੇ ਪਹੁੰਚੋ, ਕੇ ਸਹਿਯੋਗ ਦੇਵੋ, ਖੂਨਦਾਨ ਕਰੋ, ਕਿਉਂਕਿ ਤੁਹਾਡਾ ਖੂਨਦਾਨ ਕੀਤਾ ਵਾ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ। ਠੀਕ ਹੈ ਜੀ। ਤੇ ਬਾਕੀ ਬਹੁਤ ਇੱਥੇ ਵੱਡਾ ਪ੍ਰੋਗਰਾਮ ਹੋਣਾ ਉਸ ਦਿਨ, ਤੇ ਭਾਨਾ ਸਿੱਧੂ ਵੀ ਆ ਰਹੇ ਨੇ, ਪਹੁੰਚਣਗੇ ਦਿਨ ਐਤਵਾਰ। ਪਿੰਡ ਟੌਹੜਾ ਵੈਲਫੇਅਰ ਕਲੱਬ ਵੱਲੋਂ ਤੀਸਰਾ ਖੂਨਦਾਨ ਕੈਂਪ ਹੋ ਰਿਹਾ ਤੇ ਜ਼ਰੂਰ ਪਹੁੰਚਣਾ ਜੀ। ਤੇ ਜਿੰਨੇ ਵੀ ਭੈਣ ਭਰਾ ਆਪਣੀ ਵੀਡੀਓ ਦੇਖਦੇ ਨੇ, ਆਪਣੇ ਗਰੁੱਪਾਂ ਵਿੱਚ ਵੀ ਸ਼ੇਅਰ ਕਰਨੀ ਹੈ ਵੀਡੀਓ ਇਹ ਵੱਧ ਤੋਂ ਵੱਧ, ਤਾਂ ਜੋ ਕਿ ਬਾਕੀ ਹੋਰ ਵੀਰ ਕੋਈ ਕੁਝ ਕਹਿਣਾ ਚਾਹੁੰਦਾ ਆਪਣੇ ਚੋਂ ਕੋਈ, ਦੱਸ ਦਿਓ ਜੀ ਕੁਛ। ਹਾਂਜੀ, ਕਰਨੀ ਚਾਹੁੰਦਾ ਗੱਲ ਕਰੋ ਜੀ ਕੋਈ ਆ ਕੇ। ਹਾਂਜੀ ਵੀਰ ਜੀ।
ਨਹੀਂ ਵੀ ਉਰੇ ਬਈ ਵੀ ਸਾਰੇ ਵੀ ਖੂਨਦਾਨ ਕਰੋ ਹਨਾ, ਆਪਣਾ ਬਹੁਤ ਵਧੀਆ ਵੀ ਉਪਰਾਲਾ ਚੱਲ ਰਿਹਾ। ਤੇ ਆਪਣਾ ਪਿੰਡ ਟੌਹੜਾ ਹਾਂ, 25 ਅਗਸਤ ਨੂੰ ਤੇ ਆਪਣਾ ਹਾਂ, ਐਤਵਾਰ ਨੂੰ ਹੈ ਜੀ, ਤੇ ਸਾਰੇ ਦਰਸ਼ਕ ਵੀਰ ਆਉਣ ਤੇ ਆਪਣਾ ਵੀ ਖੂਨਦਾਨ ਕਰਨਾ।
25 ਅਗਸਤ। ਦਿਨ ਐਤਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਜੀਵਨ ਦਾਨ। ਹਾਂਜੀ ਵੀਰ ਜੀ, ਥੋੜ੍ਹਾ ਜਿਹਾ ਦੋ ਸ਼ਬਦ ਤੁਸੀਂ ਵੀ ਬੋਲ ਪਓ ਜੀ। ਬੋਲ ਪਓ, ਕੋਈ ਗੱਲ ਨਹੀਂ, ਖੁੱਲ੍ਹ ਕੇ ਬੋਲ ਪਓ। ਆਪਾਂ ਤਾਂ ਇੱਕ ਸਿੰਪਲ ਜਿਹੀ ਵੀਡੀਓ ਬਣਾ ਰਹੇ ਹਾਂ, ਹੈ ਨਾ ਜੀ। ਚਲੋ ਕੋਈ ਗੱਲ ਨਹੀਂ, ਸੰਗ ਜਾਂਦੇ ਨੇ ਕਈ ਵਾਰ ਬੰਦਾ ਨਾ ਕੈਮਰੇ ਸਾਹਮਣੇ ਉਈਓ ਘਬਰਾ ਜਾਂਦਾ, ਕਿ ਇਹੋ ਜਿਹੀ ਗੱਲ ਕੋਈ ਨਹੀਂ ਹੁੰਦੀ ਹੈਗੀ। ਆਪਣਾ ਹੈਗਾ ਵਧੀਆ ਕੰਮ ਹੈ ਬਾਈ ਉਹਨਾਂ ਦਾ। ਤੇ ਆਪਾਂ ਵੈਸੇ ਅਚਨਚੇਤ ਰੁਕ ਗਏ ਇੱਥੇ, ਬਾਈ ਸਫਾਈ ਕਰ ਰਹੇ ਸੀਗੇ ਤੇ ਬਾਈਆਂ ਨੇ ਲਾਏ ਨੇ ਬੂਟੇ। ਦੇਖੋ ਕਿਆ ਵਧੀਆ ਕੰਮ ਹੈ ਨਾ, ਦਰਖਤ ਲਾਏ ਨੇ, ਕਿਉਂਕਿ ਦਰਖਤ ਨੇ ਜਿਹੜੇ ਕਿ ਸਾਡਾ ਵਾਤਾਵਰਨ ਦਾ ਬਹੁਤ ਵੱਡਾ ਸਹਿਯੋਗ ਹੁੰਦਾ, ਸਾਫ਼ ਸੁਥਰਾ ਵਾਤਾਵਰਨ ਰਹਿੰਦਾ ਇਹਨਾਂ ਦੇ ਕਾਰਨ। ਕਹਿੰਦੇ ਇੱਕ ਰੁੱਖ 100 ਸੁੱਖ। ਜ਼ਿੰਦਗੀ ਵਿੱਚ ਜ਼ਰੂਰੀ ਹੈ ਜੀ ਹਰ ਇੱਕ ਇਨਸਾਨ ਲਾਵੇ ਘੱਟ ਤੋਂ ਘੱਟ ਪੰਜ ਰੁੱਖ। ਹਾਂਜੀ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪਿੰਡ ਟੌਹੜੇ ਲੱਗ ਰਹੀ ਤੀਸਰਾ ਖੂਨਦਾਨ ਕੈਂਪ ਵੈਲਫੇਅਰ ਕਲੱਬ ਵੱਲੋਂ। ਤੇ ਆਪਾਂ ਇੱਥੇ ਕਰਦੇ ਹਾਂ ਵੀਡੀਓ ਦੀ ਸਮਾਪਤੀ। ਤੇ ਆਪਣੇ ਚੈਨਲ ਤੇ ਜੇਕਰ ਵੀ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।